ਆਪਾਂ ਦੇਹਰਾਦੂਨ ਨੂੰ ਤੇ ਉੱਥੋਂ Paonta Sahib ਨੂੰ ਮੰਨ ਲਓ ਚੱਲ ਪਾਤੇ ਜੇ ਅੱਕਬਰ ਕਹਿੰਦੇ ਛੱਲੀਆਂ ਖਾਵਾਂਗੇ। ਹਾਂਜੀ, ਕੀ ਹਾਲ ਭਈਆ? ਠੀਕ ਹੈ। ਕੀ ਰੇਟ ਲਗਾ ਦੀ ਛੱਲੀ ਕਾ? Paonta Sahib janmasthan ਸਾਹਿਬਜ਼ਾਦਾ Baba Ajit Singh Ji. ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰੇ ਤੇ ਭੈਣ ਭਰਾਵਾਂ ਤੇ ਬੱਚਿਆਂ ਤੇ ਬਜ਼ੁਰਗਾਂ ਨੂੰ ਰਿਸ਼ੀਕੇਸ਼ ਦੀ ਧਰਤੀ ਤੋਂ ਸਤਿ ਸ਼੍ਰੀ ਅਕਾਲ ਜੀ। ਤੇ ਆਪਣੀ ਯਾਤਰਾ ਚੱਲ ਰਹੀ ਸੀ ਸ੍ਰੀ ਹੇਮਕੁੰਟ ਸਾਹਿਬ ਤੇ ਆਪਾਂ ਜੀ ਹੁਣ ਵਾਪਸ ਆ ਗਏ ਰਿਸ਼ੀਕੇਸ਼। ਜਿਹੜਾ ਅੱਜ ਦਾ ਸਫ਼ਰ ਆਪਣਾ ਉਹ ਰਿਸ਼ੀਕੇਸ਼ ਤੋਂ Paonta Sahib ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਜੀ Punjab. ਤੇ ਵੀਡੀਓ ਪੂਰੀ ਦੇਖਿਓ ਜੀ, ਤੇ ਆਪਣੇ ਜਿਹੜੇ ਚੈਨਲ ਤੇ ਨਵੇਂ ਨੇ ਜੋ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਪੇਜ ਵੀ ਅਤੇ ਇੰਸਟਾ ਵੀ ਉਹਨੂੰ ਆਪਣਾ ਫੋਲੋ ਜਰੂਰ ਕਰਨਾ ਜੀ। ਚੱਲੇ ਸੁਖਰਾਜ ਜੀ, ਰੈਡੀ ਹੋ? ਹਾਂਜੀ। ਹੋਰ ਡਾਕਟਰ ਸਾਹਿਬ ਜੀ ਠੀਕ ਹੈ ਜੀ, ਰੈਡੀ ਹੋ?
ਹਾਂਜੀ ਹਾਂ, ਰੈਡੀ।
ਤੇ ਲਓ ਜੀ, ਆਪਣੇ ਜਿਹੜੇ ਤੇ ਜਿਹਨੇ ਜਾਣਾ ਤਾਂ ਇੱਥੇ ਰਹਿ ਸਕਦਾ ਜਦੋਂ ਵੀ ਆਪਾਂ ਰਿਸ਼ੀਕੇਸ਼ ਆਉਣੇ ਆ। ਤੇ ਲਿਫਟ ਵੀ ਲੱਗੀ ਹੋਈ ਆ। ਤੇ ਹੁਣ ਆ ਦੇਖੋ ਬਾਈ ਹੁਣੀ ਲਿਫਟ ਰਾਹੀਂ ਜਾਣਗੇ ਤੇ ਬਾਕੀ ਸਾਥੀਆਂ ਨਾਲ ਵੀ ਕਰਦੇ ਆ ਗੱਲਬਾਤ। ਰੈਡੀ ਨੇ ਬਾਕੀ ਸਾਰੇ ਜੀ। ਹੁਣ ਬੈਗ ਬੂਗ ਕੱਸ ਲਏ, ਪੱਗਾਂ ਪੁੱਗਾਂ ਬੰਨ੍ਹ ਲਈਆਂ ਮੁੰਡਿਆਂ ਨੇ, ਚੋਬਰਾਂ ਨੇ ਪੱਗਾਂ ਪੁੱਗਾਂ ਕੱਸ ਲਈਆਂ। ਅਗਲਾ ਕੰਮ ਸ਼ਰਮਾ ਜੀ ਵੀ ਲਾ ਕੇ ਲਾਈ ਚਸ਼ਮਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸੌ ਤੇਈ ਨੰਬਰ ਰੂਮ, ਨਿਰਮਲਾ ਆਸ਼ਰਮ, ਰਿਸ਼ੀਕੇਸ਼। ਜਦੋਂ ਵੀ ਆਪਾਂ ਤੁਸੀਂ ਇੱਧਰ ਰਿਸ਼ੀਕੇਸ਼ ਜਾਂ Uttrakhand ਲਈ ਆਉਣੇ ਆ ਤਾਂ ਗੁਰਦੁਆਰਾ ਸਾਹਿਬ ਵਿਖੇ ਜਾਂ ਰੂਮ ਨਾ ਹੋਟਲ 'ਚ ਮਿਲ ਜਾਂ ਤਾਂ ਇੱਥੇ ਗੁਰਦੁਆਰਾ ਸਾਹਿਬ ਤੋਂ ਹਰਿਦੁਆਰ ਵਾਲੀ ਸਾਈਡ ਇੱਕ ਕਿਲੋਮੀਟਰ ਨਿਰਮਲਾ ਰਿਸ਼ੀ ਨਿਰਮਲਾ ਵਿਸ਼ਰਾਮ ਆਸ਼ਰਮ ਆ ਤੇ ਉੱਥੇ ਤੁਹਾਨੂੰ ਕਮਰੇ ਮਿਲ ਜਾਣੇ ਆ। ਤੇ ਆਪਣਾ ਇੱਕ ਸੌ ਤੇਈ ਨੰਬਰ ਰੂਮ ਸੀ ਤੇ ਆਪਾਂ ਹੁਣ ਚੱਲੇ ਥੱਲੇ ਜੀ ਪੌੜੀ ਤੋਂ ਉਤਰਦੇ ਹਾਂ। ਬਾਕੀ ਕੁਛ ਬਾਗੇ ਆ ਰਹੇ ਨੇ ਕੁਛ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ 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 ਵਾਹਿਗੁਰੂ। ਇਹ ਸਾਰੀ ਬਿਲਡਿੰਗ ਆ ਜਾਂਦੀ ਜਿੱਦਾਂ, ਤੇ ਇੱਧਰ ਸਾਈਡ ਤੇ ਲੰਗਰ ਹਾਲ, ਬਹੁਤ ਵਧੀਆ ਸਫਾਈ ਆ, ਬਹੁਤ ਵਧੀਆ ਸਿਸਟਮ ਆ। ਬਾਕੀ ਆ ਰੂਮ ਵੀ ਮਤਲਬ ਫ੍ਰੀ ਮਿਲ ਜਾਂਦਾ ਆਪਦੀ ਸਰਧਾ ਨਾਲ, ਜੋ ਮਰਜ਼ੀ ਤੁਸੀਂ ਦਾਨ 'ਚ ਦੇ ਸਕਦੇ ਹੋ। ਲੰਗਰ ਵੀ ਚੱਲਦਾ ਚੌਵੀ ਘੰਟੇ, ਸ਼ਾਮ ਨੂੰ ਦੁੱਧ, ਤੇ ਜਿਹੜੇ ਵੀ ਯਾਤਰੀ ਆਉਂਦੇ ਆ ਤੇ ਇੱਥੇ ਤੁਸੀਂ ਰਹਿ ਸਕਦੇ ਹੋ। ਲਓ ਜੀ, ਆਪਾਂ ਹੁਣ ਚੱਲ ਕੇ, ਸਮਾਂ ਹੈਗਾ ਸਾਢੇ ਛੇ ਵਜੇ ਦਾ। ਸਤਿ ਸ਼੍ਰੀ ਅਕਾਲ। ਸਮਾਂ ਹੈਗਾ ਸਾਢੇ ਛੇ ਵਜੇ ਤੇ ਆਪਣੇ ਜਿਹੜੇ ਮੋਟਰਸਾਈਕਲ ਹੈ ਜੀ ਉਹ ਥੱਲੇ ਖੜ੍ਹੇ ਆ। ਹੁਣ ਆਪਾਂ ਸਮਾਨ ਕਰਦੇ ਹਾਂ ਰੈਡੀ। ਵਾਹਿਗੁਰੂ। ਥੱਲੇ ਇਹਨਾਂ ਦੀ ਬੇਸਮੈਂਟ ਦੇ ਵਿੱਚ ਪਾਰਕਿੰਗ ਬਣੀ ਵੀ ਆ। ਲਓ ਜੀ, ਮਾਰਤੀ ਕਿੱਕ ਆਪਣੇ ਝੋਟੇ ਦੀ, ਬਾਬੇ ਦੀ ਕਿਰਪਾ ਨਾਲ ਰੈਡੀ ਆ ਕੰਮ। ਹੁਣ ਆਪਾਂ ਚੱਲਾਂਗੇ ਹਰਿਦੁਆਰ, ਹਰਿਦੁਆਰ ਤੋਂ Paonta Sahib ਜੀ।
ਰਿਸ਼ੀਕੇਸ਼ ਤੋਂ ਜੀ ਹੁਣ ਆਪਾਂ ਚਾਲੇ ਪਾਤੇ Punjab ਵੱਲ। ਹੁਣ ਇੱਥੋਂ ਜਾਵਾਂਗੇ ਹਰਿਦੁਆਰ, ਹਰਿਦੁਆਰ ਤੋਂ ਦੇਹਰਾਦੂਨ, ਦੇਹਰਾਦੂਨ ਤੋਂ Paonta Sahib. ਤੇ ਰਿਸ਼ੀਕੇਸ਼ ਸ਼ਹਿਰ ਵਧੀਆ ਸੋਹਣਾ ਗਾ, ਪਰ ਭੀੜ ਭੜੱਕਾ ਹੈਗਾ ਜ਼ਿਆਦੇ। ਤੇ ਵੈਸੇ ਉਹ ਠੀਕ ਆ, ਦੇਖਣ ਯੋਗ ਚੀਜ਼ ਵਧੀਆ ਸੋਹਣੀਆਂ ਨੇ, ਸ਼ਹਿਰ ਵੀ ਠੀਕ ਆ ਵਧੀਆ। ਤੇ ਪਰ ਕੁਛ ਆ ਹੁਣ ਨਾ ਜ਼ਿਆਦਾ ਆ, ਹੁਣ ਠੀਕ ਆ ਸਾਈਡ। ਰਾਤ ਅਸੀਂ ਆਏ ਸੀ, ਰਾਤ ਇੰਨੀ ਜ਼ਿਆਦਾ ਭੀੜ ਸੀ, ਕਿਉਂਕਿ ਹੁਣ ਮੰਨ ਲਓ ਕਾਵੜੀਆ ਚੱਲ ਰਿਹਾ, ਤਾਂ ਕਰਕੇ ਹੁਣ ਬਹੁਤ ਜ਼ਿਆਦਾ ਭੀੜ ਰਹੂਗੀ। ਤੇ ਵੈਸੇ ਹੁਣ ਆਪਾਂ ਵਧੀਆ ਮਾਹੌਲ ਆ, ਮੌਸਮ ਵੀ ਠੀਕ ਹੈਗਾ, ਸਾਫ ਸੁਥਰਾ ਹੈਗਾ, ਵਧੀਆ ਗੱਲਬਾਤ ਆ। ਤੇ ਇੱਧਰ ਆ ਜਾਂਦੀ ਆ ਮੰਨ ਲਓ ਵੀ ਆਪਣੀ ਗੰਗਾ ਆ ਜਾਂਦੀ ਆ, ਸਾਰੇ ਦੇਖੋ ਗੱਲਬਾਤ ਆ। ਤੇ ਮੰਨ ਲਓ ਪੰਪ ਆ। ਤੇ ਹੁਣ ਆਪਾਂ ਜਾਵਾਂਗੇ ਦੇਹਰਾਦੂਨ, ਦੇਹਰਾਦੂਨ ਮਤਲਬ ਹਰਿਦੁਆਰ, ਹਰਿਦੁਆਰ ਦੇਹਰਾਦੂਨ ਸ਼ਹਿਰ ਨਹੀਂ, ਹਰਿਦੁਆਰ ਤੇ ਦੇਹਰਾਦੂਨ ਜਾਵਾਂਗੇ। ਦੇਹਰਾਦੂਨ ਤੋਂ ਆਪਾਂ Paonta Sahib, ਫਿਰ ਉਸ ਤੋਂ ਬਾਅਦ ਆਪਾਂ Punjab ਵੱਲ। ਬਾਕੀ ਸਾਥੀ ਆ ਰਹੇ ਨੇ। ਲਓ ਜੀ, ਰਿਸ਼ੀਕੇਸ਼ ਤੋਂ ਆਪਾਂ ਦੇਹਰਾਦੂਨ ਨੂੰ ਤੇ ਉੱਥੋਂ Paonta Sahib ਨੂੰ ਮੰਨ ਲਓ ਚੱਲ ਪਾਤੇ। ਜੰਗਲ ਦੇ ਵਿੱਚ ਦੀ ਰਸਤਾ ਸਾਰਾ, ਤੇ ਵੈਸੇ ਠੀਕ ਆ, ਰੋਡ ਸਾਫ਼ ਆ। ਪੈਂਡਾ ਤਕਰੀਬਨ Paonta Sahib ਤੱਕ ਆਪਣਾ ਹੈਗਾ ਪਚਾਸੀ ਨੱਬੇ ਪਚਾਸੀ ਨੱਬੇ ਕਿਲੋਮੀਟਰ ਦਾ। ਤੇ ਵੈਸੇ ਜੰਗਲ ਦਾ ਵਾਲਾ ਰਸਤਾ ਇਹ ਮੈਂ ਠੀਕ ਆਗਾ। ਮੌਸਮ ਠੀਕ ਆ, ਵੈਦਰ ਅੱਜ ਠੀਕ ਆ। ਤੇ ਜੰਗਲ ਵਾਲਾ ਏਰੀਆ ਸਾਰੇ ਸੜਕ, ਤੇ ਮੌਸਮ ਧੁੱਪ ਨਿਕਲੀ ਵੀ ਆ ਜੀ, ਵਧੀਆ ਹੈਗਾ ਅੱਜ ਵੈਦਰ, ਵੈਦਰ ਠੀਕ ਆ। ਬਾਕੀ ਮੌਸਮ ਇੱਥੇ ਵਧੀਆ ਹੈਗਾ, ਕੋਈ ਦਿੱਕਤ ਨਹੀਂ, ਬਾਰਿਸ਼ ਬੂਰਸ਼ ਵਾਲੀ ਵਧੀਆ ਠੀਕ ਠਾਕ ਆ। Paonta Sahib ਦੇ ਆ ਗਏ ਲਾਗੇ, ਤਕਰੀਬਨ ਦਸ ਕੁ ਕਿਲੋਮੀਟਰ ਰਹਿ ਗਿਆ। ਤੇ ਇੱਧਰ ਆ ਗਿਆ, ਇਹ ਨਦੀ ਆ ਗਈ। ਤੇ ਇਹ ਤੋਂ ਬਾਅਦ ਸ਼ਾਇਦ ਤੇ ਬੋਟਿੰਗ ਬਹੁਤ ਘੈਂਟ ਗੱਲਬਾਤ ਆ, ਬਹੁਤ ਸੋਹਣਾ ਵਿਊ ਆ ਘੈਂਟ। ਤੇ ਆ ਬੋਟਿੰਗ ਖੜੀ ਆ।
ਬਹੁਤ ਹੀ ਵਧੀਆ ਸੋਹਣਾ ਮਾਹੌਲ ਆ, ਮੌਸਮ ਵਧੀਆ, ਗੱਲਬਾਤ ਆ। ਤੇ Paonta Sahib ਆਪਾਂ ਪਹੁੰਚਣ ਵਾਲੇ ਆ। Thank you, thank you. Uttarakhand ਉਤਾਰਨੇ ਚ ਕਹਿੰਦੇ ਆਪਕਾ ਸਵਾਗਤ, ਧੰਨਵਾਦ। ਰੋਕ ਲਾ ਇੱਧਰ ਆ। ਹਾਂ, ਕਿੰਨਾ ਮੌਸਮ ਬਹੁਤ ਸੋਹਣਾ ਦੇਖੋ, ਪੂਰੀ ਹਰਿਆਲੀ ਹਰਿਆਲੀ ਤੇ ਬਹੁਤ ਵਧੀਆ ਘੈਂਟ ਗੱਲਬਾਤ ਆ। ਰੋਡ ਤੇ ਵੈਸੇ ਜੰਗਲ ਦੇ ਵਿੱਚ ਦੀ ਆ ਇਹ, ਤਾਂ ਕਰਕੇ ਆ ਸਾਰੀ ਬਾੜ ਲੱਗੀ ਵੀ ਆ, ਕਿਉਂਕਿ ਜਾਨਵਰ ਆ ਜਾਂਦੇ ਰੋਡ ਤੇ। ਤੇ ਆ ਸਾਰੀ ਲਾਈ ਵੀ ਇਹਨਾਂ ਦੇ ਤਾਰ, ਤਾਂ ਕਰਕੇ ਵੀ ਜੰਗਲੀ ਜਾਨਵਰ ਨਾ ਆ ਜਾਏ ਕੋਈ। ਹਾਂ, ਡੂੰਘਾ ਵੀ ਆ, ਖਾਈ ਵੀ ਆ, ਤਾਂ ਕਰਕੇ ਉਹ ਸਿੱਟੀ ਜਾਂਦਾ ਜਣਾ। ponda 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 Paonta Sahib ਪਹੁੰਚਣ ਵਾਲੇ ਆ ਜੀ। ਇੱਧਰ ਦੇਖ ਕਿੰਨਾ ਘੈਂਟ ਵਿਊ ਆ ਗਿਆ। ਇੱਧਰ ਦੇਖੋ, ਇੱਧਰ ਪਾਣੀ ਦੇਖੋ ਸੁੱਕਿਆ ਪਿਆ। ਵੈਸੇ ਕਹਿ ਦਿੰਦੇ ਵੀ ਬਾਰਿਸ਼ ਹੋ ਰਹੀ ਆ, ਤੇ ਬਾਰਿਸ਼ ਬਿਲਕੁਲ ਨਹੀਂ ਹੈਗੀ, ਮਾੜਾ ਮੋਟਾ ਕਿਣਮਿਣ ਜੀ ਹੁੰਦੀ ਆ, ਨਹੀਂ ਬਿਲਕੁਲ ਬਾਰਿਸ਼ ਨਹੀਂ ਹੈਗੀ। ਵਧੀਆ ਮੌਸਮ ਦੇਖੋ, ਧੁੱਪ ਨਿਕਲੀ ਪਈ ਆ। ਉਹ ਵੀਡੀਓ ਸਾਹਿਬ ਰਹਿ ਗਏ ਤਕਰੀਬਨ ਦਸ ਕਿਲੋਮੀਟਰ ਤੇ ਆਪਾਂ ਹੁਣ ਹਿਮਾਚਲ ਦੇ ਵਿੱਚ ਹੋ ਗਏ ਐਂਟਰ। ਤੇ ਇੱਥੇ ਆਸਣ ਵਿਰਾਜ ਜੋ ਮੰਨ ਲਾ ਬ੍ਰਿਜ ਬਣੇ ਹੋਏ ਨੇ, ਤੇ ਇੱਧਰ ਨਹਿਰ, ਪਤਾ ਨਹੀਂ ਸ਼ਕਤੀ ਨਹਿਰ ਕਹਿੰਦੇ ਸੀਗੇ ਕਿਹੜੀ ਸੀ ਇਹ ਨਹਿਰ ਆ, ਇੱਥੋਂ ਨਿਕਲ ਗਈ। ਤੇ ਇੱਥੇ ਆਹ ਬ੍ਰਿਜ ਬਣਿਆ ਹੋਇਆ ਆਸਣ ਵਿਰਾਜ। ਤੇ ਛੱਲੀਆਂ ਵਾਲਾ ਬਾਈ ਲੱਗਿਆ ਹੋਇਆ ਛੱਲੀਆਂ ਭੁੰਨਣ। ਲਓ ਜੀ ਚੋਬਰ ਕਹਿੰਦੇ ਛੱਲੀਆਂ ਖਾਵਾਂਗੇ। ਹਾਂਜੀ, ਕੀ ਹਾਲ ਭਈਆ? ठीक है। ਕੀ ਰੇਟ लगा दी छल्ली का? है तीस रुपये। नहीं कहीं छल्ली हिमाचल से कि Punjab से? कहाँ से आई?
यहीं की लोकल।
लोकल हिमाचल की? हाँ, अच्छा, तुम Uttrakhand के हैं?
Uttrakhand.
नाले तो बोलो हिमाचल आए शुरू।
हिमाचल तो है पर लग तो रहा Uttrakhand में।
अच्छा, Uttrakhand में ये इसमें बगल में। ठीक है, ठीक है, ठीक है, ओके। ਉਹ ਚੋਬਰੋ ਤੁਸੀਂ ਵੀ ਖਾਣੀ ਹੈ ਛੱਲੀਆਂ? ਲੈਣੀ ਹੈ?
जो उधर लेक है घूमने के लिए, वहाँ बच्चों को घूमने का मैंने है किश्ती वगैरह है? ਉਹਦੇ ਪਈਏ ਕਿੰਨੇ ਬਹੁਤ ਉੱਥੇ। कितने पैसे लेते हैं वो? हैं, तीन सौ रुपया।
ਮੇਰੇ ਕੋਲ ਯਾਰ ਰਸਤਾ ਆਇਆ ਨਾ।
ਚਲਾ ਦੋ ਜੀ।
ਲਾ ਵੀ ਸਾਡਾ ਹੀਰਾ ਲੱਗ ਗਿਆ ਹੁਣ ਵੀਡੀਓ ਬਣਾਉਣ। ਕੱਢਦਾ ਚੱਬ ਲੇਖ ਦੇ ਦੇਖੀ ਦੇਖੀਏ।
ਆਹ ਸਾਡੇ ਸ਼ਿਵਰਾਜ ਬਾਈ ਜੀ ਨੇ, ਇਹ ਸਾਡੇ ਹੈਪੀ ਬਾਈ ਜੀ।
ਇਹਨੂੰ ਲੇਖ ਚ ਝੂਟੇ ਦਵਾ ਕੇ ਲੈ ਕੇ ਜਾਣੇ ਨਾਲ।
ਹੁਣ ਅਗਲੀ ਵਾਰ ਕੋਈ ਗੱਲ ਨਹੀਂ, ਆਪਾਂ ਬਹਿ ਜਾਂਗੇ ਸ਼ਿਵਰਾਜ ਬਾਈ, ਕੋਈ ਟੈਨਸ਼ਨ ਹੀ ਨਾ ਕਰ ਕਿਸੇ ਗੱਲ ਦੀ, ਬਹਿ ਜਾਂਗੇ ਆਪਾਂ।
ਚੰਗਾ।
ਅੱਗੇ ਤਾਂ ਧਾਮ ਤੋਂ ਮੁੜੇ ਦੀ ਘਾਟ ਨਾ ਮੁੜਿਆ ਵੇ।
ਇਹ ਤਾਂ ਇੱਕੋ ਜਿਹੀ ਹੋਈ, ਤੈਨੂੰ ਚੱਕੂ ਕੋ ਆਪ ਜ਼ਰੂਰ ਜਗਰਾਜ ਕੋ ਪਤਾ ਭਾਈ ਦਾ ਚੱਗਾ ਤੋਂ ਬਹਿ ਜਾ ਇੱਥੇ ਹੀ। ਹਾਂ, ਨਹਿਰ 'ਚ ਤਾਂ ਪਾਣੀ ਘੱਟ ਲਿਆ ਹੁਣ ਬਾਰਸਾਂ ਬਾਰਸਾਂ। ਗੁਰਦੁਆਰਾ ਸ੍ਰੀ Paonta Sahib ਸਾਹਮਣੇ ਹੈ ਜੀ, ਕਰੋ ਦਰਸ਼ਨ। ਤੇ ਪਹੁੰਚ ਗਏ ਆਪਾਂ ਗੁਰਦੁਆਰਾ ਸ੍ਰੀ Paonta Sahib. ਖੜਜੱਪਾ ਜਿਹਾ ਕਰਿਆ ਪਿਆ ਇੱਧਰ ਤਾਂ ਹਨਾ, ਰੋਡ ਪਰਾਂ ਦੀ ਨਾ ਆਉਂਦਾ ਹੋਵੇ ਹਨਾ। ਆਪਾਂ ਆਫ ਆਫ ਰੋਡ ਪੈ ਗਿਆ, ਆਫ ਰੋਡ ਜੀ, ਆਫ ਰੋਡ ਆਇਆ ਇਹ ਜਰਕਲ ਵਰਕਲ ਜੀ ਖਾਸੀ ਹੋਈ ਖੜੀ। ਆਫ ਰੋਡ ਪੈ ਗਏ ਆਫ। ਅੱਛਾ, ਉਹ ਲੰਘ ਜਾਣੇ ਉਹ, ਬ- ਰੋਕ ਲਾ, ਰੋਕ ਲਾ। ਸਾਈਕਲ ਲਾ ਕੇ ਤੇ ਦਰਬਾਰ ਸਾਹਿਬ ਵਿੱਚ ਆ ਗਏ ਆਪਾਂ, ਗੁਰਦੁਆਰਾ ਸ੍ਰੀ Paonta Sahib ਮੇਨ ਗੇਟ। ਵਾਹਿਗੁਰੂ ਜੀ ਵਾਹਿਗੁਰੂ। ਗੁਰਦੁਆਰਾ ਸ੍ਰੀ Paonta Sahib, ਜਨਮ ਸਥਾਨ ਸਾਹਿਬਜ਼ਾਦਾ Baba Ajit Singh Ji. ਵਾਹ। ਗੁਰਦੁਆਰਾ ਸ੍ਰੀ Paonta Sahib, janmasthan Baba Ajit Singh Ji. ਵਾਹ ਵਾਹ। ਇਹ ਕੁੰਡ ਪਰਬਤ ਹੈ ਜੀ, ਸਤ ਸ੍ਰੀ ਸੋਭਤ ਹੈ ਤਾਂ ਗੁਰਦੁਆਰਾ ਸ੍ਰੀ Paonta Sahib ਜੀ। ਵਾਹ। ਜੋੜਾ ਘਰ ਬੰਨ ਕਰਾਉਣੇ ਜੋੜੇ ਜਮਾ। ਵਾਹਿਗੁਰੂ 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 ਵਾਹਿਗੁਰੂ। ਨਮਸਕਾਰ ਕਰਕੇ ਆ ਗਏ ਵਾਹ। ਤੇ ਆਪਾਂ ਹੁਣ ਸਕਦੇ ਹਾਂ ਲੰਗਰ, ਲੰਗਰ ਇੱਧਰ ਹੈਗਾ। ਇਹ ਵੀ ਨਵੀਂ ਇਮਾਰਤ ਬਣੀ ਹੈ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨਿਵਾਸ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨਿਵਾਸ, ਗੁਰੂ ਕਾ ਲੰਗਰ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ।
Paonta Sahib ਗੁਰਦੁਆਰਾ ਸਾਹਿਬ ਵਿਖੇ Shri Guru Gobind Singh Ji N R I ਯਾਤਰੀ ਨਿਵਾਸ ਵੀ ਹੈ ਤੇ ਜਦੋਂ ਵੀ ਇੱਥੇ ਕਿਤੇ ਆਰਾਮ ਕਰਨਾ ਤਾਂ ਇੱਥੇ ਤੁਸੀਂ ਆਰਾਮ ਕਰ ਸਕਦੇ ਹੋ ਤੇ ਇੱਥੇ ਆਰਾਮ ਕਰਨ ਲਈ ਰੂਮ ਮਿਲ ਜਾਂਦੇ ਨੇ। ਤੇ ਆਹ ਸਾਰਾ ਇਹ ਨਿਵਾਸ, ਇੱਥੇ ਰਿਹਾਇਸ਼ ਲਈ ਇਹ ਰੂਮ ਬਣ ਰਹੇ ਨੇ, ਸਾਰੀ ਬਿਲਡਿੰਗ ਬਣ ਰਹੀ ਹੈ ਜੀ। ਤੇ ਆਪਣੇ ਵੀ ਸਾਥੀ ਗਏ ਨੇ ਰੂਮ ਲੈਣ ਲਈ। Shri Guru Gobind Singh Ji N R I ਯਾਤਰੀ ਨਿਵਾਸ। ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਪਟਿਆਲਾ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲਾ ਜੀ। ਆਪਾਂ ਰਸਤੇ ਦੇ ਵਿੱਚ ਹੁਣ ਆ ਗਏ Paonta Sahib ਤੋਂ, ਰਸਤੇ ਦੇ ਵਿੱਚ ਹੁੰਦੇ ਹੋਏ ਗੁਰਦੁਆਰਾ ਦੁੱਖ ਨਿਵਾਰਨ ਪਟਿਆਲਾ ਪਹੁੰਚ ਗਏ। ਤੇ ਪਹਿਲਾਂ ਆਪਾਂ ਕਰਦੇ ਹਾਂ ਨਮਸਕਾਰ ਤੇ ਫਿਰ ਪ੍ਰਸ਼ਾਦ ਲੈ ਕੇ। ਵਾਹਿਗੁਰੂ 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 ਵਾਹਿਗੁਰੂ
ਆਇਆ ਜਦੋਂ ਕੋਈ ਸਵਾਲ ਹੁੰਦਾ ਤਾਂ ਇਹਨਾਂ ਨੂੰ ਪੁੱਛਦਾ, ਇਹ ਮੈਨੂੰ ਦੱਸਦੇ ਨੇ,
ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਭਾਈ ਆਪਾਂ ਹੁਣ ਚੱਲਦੇ ਹਾਂ ਮੋਟਰਸਾਈਕਲਾਂ ਕੋਲੇ।